ਸਾਧ ਸੰਗਤ ਜੀ, babbu maan ਨੂੰ ਲੈ ਕੇ ਕੰਟਰੋਵਰਸੀ ਸ਼ੁਰੂ ਹੋ ਗਈ ਹੈ, ਜਿਸ ਤੋਂ ਬਾਅਦ ਨਿਹੰਗ ਸਿੰਘਾਂ ਅਤੇ ਹੋਰ ਧਾਰਮਿਕ ਪ੍ਰਚਾਰਕਾਂ ਦੇ ਵੱਲੋਂ babbu maan ਦਾ ਵਿਰੋਧ ਕੀਤਾ ਜਾ ਰਿਹਾ ਹੈ। ਤਾਂ ਦੱਸਦੇ ਹਾਂ ਕਿ babbu maan ਦੀ ਇੱਕ ਪੁਰਾਣੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ babbu maan ਨੇ ਉਹਨਾਂ ਦੇ ਪਿੰਡ ਦੇ ਗ੍ਰੰਥੀ ਸਾਹਿਬ ਬਾਰੇ ਕੁਝ ਆਪੱਤੀਜਨਕ ਸ਼ਬਦ ਬੋਲੇ ਸਨ ਤੇ ਉਸੇ ਉੱਪਰ ਹੁਣ ਆਪਾਂ ਦੇਖਦੇ ਹਾਂ ਕਿ ਗਿਆਨੀ ਬੂਟਾ ਸਿੰਘ ਦਾ ਕੀ ਰਿਐਕਸ਼ਨ ਸਾਹਮਣੇ ਆ ਰਿਹਾ ਹੈ।
ਤੇ ਹੁਣ ਪੁੱਤ ਮੈਂ ਦੱਸੀ ਤੇਰੀ ਸੱਚਾਈ, ਸਿੱਧੂ ਮੂਸੇਵਾਲੇ ਨੂੰ ਮਰਵਾਉਣ ਵਿੱਚ ਤੁਹਾਡਾ ਦੋਨਾਂ ਦਾ ਪੂਰਾ ਵੱਡਾ ਹੱਥ ਹੈ, ਮਨਕੀਰਤ ਔਲਖ ਦਾ ਵੀ ਤੇ babbu maan ਤੇਰਾ ਵੀ। ਤੇਰੀਆਂ ਭੇਡਾਂ ਹੁਣ ਸੁਣ ਲੈਣ, ਹੁਣ ਬਿਆਨ ਕਰਨਾ ਹੁੰਦਾ, ਕੱਢੀ ਜਾ ਬੂਟਾ ਸਿੰਘ ਨੂੰ ਗਾਲਾਂ। ਗਾਲਾਂ ਕੱਢ ਸਕਦੇ ਹੋ, ਇੱਕ ਗੋਲੀ ਤਾਂ ਮਾਰ ਨਹੀਂ ਸਕਦੇ, ਤੇ ਇਹਨਾਂ ਸਾਹਮਣੇ ਆ ਕੇ ਗੱਲ ਕਰ ਸਕਦੇ ਹੋ। ਇਹ ਤੁਹਾਡੀ ਕਰਤੂਤ ਦਾ ਮੈਨੂੰ ਚੰਗੀ ਤਰ੍ਹਾਂ ਪਤਾ ਹੈ, ਠੀਕ ਹੈ। ਇਹ ਸ਼ਰੇਆਮ ਕਿਹਾ, ਜੇ ਕਿਤੇ ਉਹਦਾ ਪਿਓ ਬਲਕੌਰ ਸਿੰਘ ਐਕਸ਼ਨ ਲਵੇ ਨਾ, ਪੁਲਿਸ ਨੂੰ ਕਹੇ ਕਿ ਇਹਤੇ ਦਰਖਾਸਤ ਦੇਵੇ, ਇਹਤੇ ਛਿੱਤਰ ਫਿਰਨ, ਇਹ ਬਹੁਤ ਕੁਝ ਸਾਹਮਣੇ ਆ ਜੂ, ਨਿਕਲਿਓ ਵੀ ਕਿੰਨਾ ਕੁ ਯੋਗਦਾਨ ਇਹਦਾ ਸਿੱਧੂ ਮੂਸੇਵਾਲੇ ਨੂੰ ਮਰਵਾਉਣ ਵਾਸਤੇ। ਇਸ ਬੰਦੇ ਦਾ, ਜਾਣੀ ਕਿ babbu maan ਦਾ ਤੇ ਮਨਕੀਰਤ ਔਲਖ ਦਾ, ਸਿੱਧੂ ਮੂਸੇਵਾਲੇ ਨੂੰ ਮਰਵਾਉਣ ਵਿੱਚ ਵੀ ਬਹੁਤ ਵੱਡਾ ਯੋਗਦਾਨ ਹੈ। ਇਹ ਗੱਲ ਮੈਂ ਪਹਿਲਾਂ ਨਹੀਂ ਕਹੀ ਸੀ, ਅੱਜ ਮੈਨੂੰ ਕਹਿਣੀ ਪੈ ਰਹੀ ਹੈ। ਇਹ ਖੱਚ ਨਾ ਜਦੋਂ ਉਹਦੇ ਬੱਚੇ ਦੀ ਮੌਤ ਹੋਈ ਹੈ ਸਿੱਧੂ ਮੂਸੇਵਾਲੇ ਦੀ, ਇਹ ਉਹਨਾਂ ਦੇ ਘਰ ਅਫਸੋਸ ਕਰਨ ਵੀ ਨਹੀਂ ਗਿਆ ਕਿ ਸਿੱਧੂ ਮੂਸੇਵਾਲੇ ਤੋਂ ਇਹ ਜਲਦੇ ਸੀ, ਇਹਨਾਂ ਦੀਆਂ ਅੱਖਾਂ ਵਿੱਚੋਂ ਰੜਕਦਾ ਸੀ। ਇਹਨਾਂ ਨੂੰ ਮਰਵਾਉਣ ਵਿੱਚ ਪੂਰਾ ਪੂਰਾ ਇਹਨਾਂ ਦਾ ਹੱਥ ਹੈ, ਮਨਕੀਰਤ ਔਲਖ ਦਾ ਵੀ ਤੇ ਇਹ babbu maan ਦਾ ਵੀ। ਤੁਹਾਡੀਆਂ ਗੁੰਡਾਗਰਦੀਆਂ ਹੋਰਾਂ ਤੇ ਚੱਲਦੀਆਂ ਹੋਣਗੀਆਂ, ਤੁਸੀਂ ਡਰਾਉਂਦੇ ਹੋਵੋਗੇ ਹੋਰਾਂ ਨੂੰ। ਅਸੀਂ ਤਾਂ ਨੱਕ ਨਾਲ ਜੀਭ ਲਵਾ ਦਿਆਂਗੇ, ਲਵਾਈ ਹੈ, ਵੱਡੇ ਵੱਡੇ ਤਰਸਦੇ ਨੇ ਅੱਜ ਜਿਨ੍ਹਾਂ ਨੇ ਪੰਗਾ ਲਿਆ ਸੀ। ਨਾਲੇ ਕੋਈ ਗੁੰਡਾਗਰਦੀ ਨਹੀਂ ਕਰਦੇ, ਇੱਦਾਂ ਹੀ ਮੀਡੀਆ ਰਾਹੀਂ ਤੁਹਾਡੀਆਂ ਜੜ੍ਹਾਂ ਪੱਟਦੇ ਹਾਂ ਅਸੀਂ। ਜਿਵੇਂ ਭੇਡਾਂ ਨੇ ਉਹਨੂੰ ਬੇਨਤੀ ਹੈ, ਕਲਾਕਾਰ ਨੂੰ ਕਲਾਕਾਰ ਬਣਾ ਕੇ ਰੱਖਿਆ ਕਰੋ, ਐਵੇਂ ਨਾ ਉਸਤਾਦ ਉਸਤਾਦ ਕਰੀ ਜਾਇਆ ਕਰੋ। ਅੱਜ babbu maan ਕਤੀੜ ਦੀ ਇੱਕ ਵੀਡੀਓ ਵਾਇਰਲ ਹੋਈ ਸੁਣੀ, ਕਹਿੰਦਾ ਮੈਂ ਗ੍ਰੰਥੀ ਸਿੰਘ ਕੋਲੇ ਗਿਆ ਕਿ ਮੈਂ ਉਸਤਾਦ ਧਾਰਾਂ। ਕਹਿੰਦਾ ਗ੍ਰੰਥੀ ਸਿੰਘ ਨੇ ਮੇਰੇ ਕੋਲੋਂ ਦੋ ਕਿਲੋ ਘਿਓ ਮੰਗ ਲਿਆ ਦੇਗ ਵਾਸਤੇ, ਫਿਰ ਚੋਲਾ ਮੰਗ ਲਿਆ, ਫਿਰ ਦਸਤਾਰ ਮੰਗ ਲਈ। ਕਹਿੰਦਾ ਫਿਰ ਮੈਂ ਕਿਹਾ ਛੱਡੋ ਖਹਿੜਾ, ਕਾਹਦੇ ਲਈ। ਇਹ ਤਕਰੀਬਨ ਜਿਹੜੀ ਉਹ ਗੱਲਬਾਤ ਕਰਦਾ ਨਾ, ਵੀਡੀਓ ਤਾਂ ਤਾਜ਼ੀ ਹੈ, ਪਰ ਤਕਰੀਬਨ ਤੀਹ ਸਾਲ ਪਹਿਲਾਂ ਦੀ ਗੱਲ ਕਰਦਾ। ਉਦੋਂ ਗਿਆ ਹੋਣਾ ਗ੍ਰੰਥੀ ਕੋਲੇ ਹਾਰਮੋਨੀਅਮ ਸਿੱਖਣ ਵਾਸਤੇ। ਮੈਂ ਇੱਕ ਬੇਨਤੀ ਕਰਦਾ, ਜੇ ਤੁਸੀਂ ਇਹਦੇ ਗਾਣੇ ਸੁਣਨੇ ਹੋਣ ਨਾ, ਉਹ ਉਹਦੇ ਵਿੱਚ ਸੱਭਿਆਚਾਰ ਕਿਤੇ ਵੀ ਨਹੀਂ ਹੈਗਾ। ਪਹਿਲੀ ਵਾਰ ਵਾਰ ਮਿਲਣਾ ਹੋਵੇ ਕੁੜੀ ਨੂੰ, ਸੇਫ ਨਹੀਂ ਜਗ੍ਹਾ ਕੋਈ ਕਮਾਦ ਵਰਗੀ, ਰਫਲਾਂ ਚੱਕ ਲੋ ਕਬਜ਼ੇ ਲੈਣੇ ਨੇ। ਜਾਣੀ ਕਿ ਜਿਹੜੀ ਇਹਨੇ ਗੁੰਡਾਗਰਦੀ ਗਾਣੇ ਵਿੱਚ ਕੀਤੀ ਹੈ ਨਾ, ਉਹ ਵੀ ਲੋਕਾਂ ਦੇ ਸਾਹਮਣੇ ਜੱਗ ਜ਼ਾਹਰ ਹੈ। ਮੈਂ ਇਹਦੀਆਂ ਜਿਹੜੀਆਂ ਭੇਡਾਂ ਨੇ ਉਹਨਾਂ ਦੀ ਗੱਲ ਕਰਨੀ ਆ। ਅੱਜ ਇੱਕ ਅਮਰੀਕਾ ਤੋਂ ਬੰਦੇ ਦਾ ਫੋਨ ਆਇਆ, ਮੈਂ ਉਹ ਫੋਨ ਜੇ ਕੋਈ ਮੰਗੇ ਮੈਂ ਦੇ ਦੂੰਗਾ। ਜੇ ਕੋਈ ਮੈਨੂੰ ਫੋਨ ਕਰਕੇ ਕੋਈ ਬੰਦਾ ਮੰਗੂਗਾ ਨਾ ਫੋਨ ਕਿਹੜਾ ਸੀ, ਮੈਂ ਉਹ ਨੰਬਰ ਦੇ ਦੂੰਗਾ। ਮੈਨੂੰ ਕਹਿੰਦਾ ਤੁਹਾਨੂੰ ਮਿਲਣਾ, ਤੁਸੀਂ babbu maan ਬਾਰੇ ਇਦਾਂ ਗੱਲ ਕਹੀ। ਕੋਈ ਨਹੀਂ ਭਰਾਵਾ, ਮਿਲ ਲਿਓ। ਬੂਟਾ ਸਿੰਘ ਜਿਹੜੀ ਗੱਲ ਕਹਿੰਦਾ ਨਾ, ਉਹ ਡਰ ਕੇ ਨਹੀਂ ਕਹਿੰਦਾ।
ਚੇਤੇ ਰੱਖਿਓ, ਤੁਹਾਡੀਆਂ ਗੁੰਡਾਗਰਦੀਆਂ ਹੋਰਾਂ ਤੇ ਚੱਲਦੀਆਂ ਹੋਣਗੀਆਂ, ਤੁਸੀਂ ਡਰਾਉਂਦੇ ਹੋਵੋਗੇ ਹੋਰਾਂ ਨੂੰ। ਅਸੀਂ ਤਾਂ ਨੱਕ ਨਾਲ ਜੀਭ ਲਵਾ ਦਿਆਂਗੇ, ਲਵਾਈ ਹੈ, ਵੱਡੇ ਵੱਡੇ ਤਰਸਦੇ ਨੇ ਅੱਜ ਜਿਨ੍ਹਾਂ ਨੇ ਪੰਗਾ ਲਿਆ ਸੀ। ਨਾਲੇ ਕੋਈ ਗੁੰਡਾਗਰਦੀ ਨਹੀਂ ਕਰਦੇ, ਇਦਾਂ ਹੀ ਮੀਡੀਆ ਰਾਹੀਂ ਤੁਹਾਡੀਆਂ ਜੜ੍ਹਾਂ ਪੱਟਦੇ ਹਾਂ ਅਸੀਂ। ਕਹਿੰਦਾ ਜੀ ਤੁਹਾਨੂੰ ਮਿਲਣਾ, ਮੈਂ ਸੰਗਰੂਰ ਬੱਸ ਅੱਡੇ ਤੇ ਖੜਾ, ਨੰਬਰ ਅਮਰੀਕਾ ਦਾ। ਮੈਂ ਕਿਹਾ ਨੰਬਰ ਤੇਰਾ ਅਮਰੀਕਾ ਦਾ? ਕਹਿੰਦਾ ਹਾਂਜੀ, ਨੰਬਰ ਮੇਰਾ ਅਮਰੀਕਾ ਦਾ। ਦੇਖੋ ਕਿੱਡੀ ਗੁੰਡਾਗਰਦੀ ਕਰਦੇ ਆ। ਇੱਕ ਇਹਦੀ ਮੈਂ ਹੋਰ ਕਰਤੂਤ ਦੱਸਣੀ ਹੈ ਇਸ ਬੰਦੇ ਦਾ, ਜਾਣੀ ਕਿ babbu maan ਦਾ ਤੇ ਮਨਕੀਰਤ ਔਲਖ ਦਾ ਸਿੱਧੂ ਮੂਸੇਵਾਲੇ ਨੂੰ ਮਰਵਾਉਣ ਵਿੱਚ ਵੀ ਬਹੁਤ ਵੱਡਾ ਯੋਗਦਾਨ ਹੈ। ਇਹ ਗੱਲ ਮੈਂ ਪਹਿਲਾਂ ਨਹੀਂ ਕਹੀ ਸੀ, ਅੱਜ ਮੈਨੂੰ ਕਹਿਣੀ ਪੈ ਰਹੀ ਹੈ। ਇਹ ਖੱਚ ਨਾ ਜਦੋਂ ਉਹਦੇ ਬੱਚੇ ਦੀ ਮੌਤ ਹੋਈ ਹੈ ਸਿੱਧੂ ਮੂਸੇਵਾਲੇ ਦੀ, ਇਹ ਉਹਨਾਂ ਦੇ ਘਰ ਅਫਸੋਸ ਕਰਨ ਵੀ ਨਹੀਂ ਗਿਆ। ਇਹ ਜਿਹੀ ਕਰਤੂਤ ਹੈ। ਤੇ ਇਹ ਤਕਰੀਬਨ ਲੋਕਾਂ ਨੂੰ ਪਤਾ ਕਿ ਸਿੱਧੂ ਮੂਸੇਵਾਲੇ ਤੋਂ ਇਹ ਜਲਦੇ ਸੀ, ਇਹਨਾਂ ਦੀਆਂ ਅੱਖਾਂ ਵਿੱਚੋਂ ਰੜਕਦਾ ਸੀ। ਇਹਨਾਂ ਨੂੰ ਮਰਵਾਉਣ ਵਿੱਚ ਪੂਰਾ ਪੂਰਾ ਇਹਨਾਂ ਦਾ ਹੱਥ ਹੈ, ਮਨਕੀਰਤ ਔਲਖ ਦਾ ਵੀ ਤੇ ਇਹ babbu maan ਦਾ ਵੀ। ਮੈਂ ਕਹਿੰਦਾ ਕਾਹਨੂੰ ਯਾਰ ਇਹਨਾਂ ਗੱਲਾਂ ਨੂੰ ਬਾਰ-ਬਾਰ ਫਰੋਲਣਾ। ਇੱਕ ਗ੍ਰੰਥੀ ਗੁਰੂ ਘਰ ਦੇ ਵਿੱਚ ਰਹਿੰਦਾ, ਜਦੋਂ ਉਹਦੇ ਕੋਲ ਗਿਆ ਸੀ, ਦੋ ਕਿਲੋ ਘਿਓ ਕਿੰਨਾ ਕੁ ਮਹਿੰਗਾ ਹੈ, ਤੈਨੂੰ ਵਾਪਸ ਮੈਂ ਦੇ ਦੇਣਾ ਭਰਾਵਾ, ਪੰਜ ਕਿਲੋ ਲੈ ਜਾ ਮੈਥੋਂ, ਗੂਗਲ ਪੇ ਭੇਜ ਦੇ ਆਪਣਾ, ਅੱਠ ਨੌ ਸੌ ਰੁਪਏ ਕਿਲੋ, ਤੈਨੂੰ ਦੋ ਹਜ਼ਾਰ ਰੁਪਇਆ ਪਾ ਦਿੰਦੇ ਹਾਂ। ਜੋ ਕੋਈ ਚੋਲਾ ਲਿਆ ਸੀ, ਪੱਗ ਲਈ ਸੀ, ਹਜ਼ਾਰ ਰੁਪਇਆ ਉਹਦਾ ਪਾ ਦਿੰਦੇ ਹਾਂ। ਕੀ ਯਾਰ ਤੁਸੀਂ ਇੰਨੇ ਅਮੀਰ ਹੋ ਕੇ ਵੀ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਦੇ ਹੋ ਤੁਸੀਂ, ਕੋਈ ਸ਼ਰਮ ਹੈ ਤੁਹਾਨੂੰ?